ਅੱਜ ਦੀ ਕਹਾਣੀ ਮਾਣਾ ਜਿਸ ਨੂੰ ਲਿਖਿਆ ਹੈ ਅਮਰਤ ਕੌਰ ਬੜਰੁੱਖਾ ਜੀ ਨੇ ਜੀ। ਦਾਦੀ ਆ ਦੇਖੋ ਮੰਮੀ ਨੇ ਸਟੇਟਸ ਪਾਇਆ ਹੈ ਮਾਈ ਸਵੀਟ ਫੈਮਿਲੀ ਲਿਖ ਕੇ। ਪੋਤੀ ਨੇ ਮੋਬਾਈਲ ਦਾਦੀ ਅੱਗੇ ਕਰ ਦਿਆ ਕਿਹਾ। ਦਾਦੀ ਨੇ ਕੋਲ ਪਏ ਮੀਟ ਤੇ ਰੱਖਿਆ ਐਨਕ ਦੇ ਸ਼ੀਸ਼ੇ ਸਾਫ਼ ਕਰਕੇ ਐਨਕ ਲਾਈ ਤੇ ਮੋਬਾਈਲ ਦੇਖਣ ਲੱਗੀ। ਪਰ ਦਾਦੀ ਨੇ ਜਿੰਨੀ ਖੁਸ਼ੀ ਨਾਲ ਐਨਕ ਲਾਈ ਸੀ ਉਹਦੇ ਚਿਹਰੇ ਨੂੰ ਦੇਖ ਕੇ ਲੱਗਦਾ ਸੀ ਕਿ ਸਾਰੀ ਕਿਤੇ ਉੱਡ ਪੁੱਟ ਗਈ ਹੈ। ਆ ਦੇਖੋ ਮੈਂ ਪਾਪਾ ਤੇ ਮੰਮੀ ਕਿੰਨੀ ਸੋਹਣੀ ਐ ਨਾ ਹਾਂ ਪੁੱਤਰ ਬਹੁਤ ਸੋਹਣੀ ਐ ਜਿਉਂਦੇ ਬਾਦ ਰਹੋ ਦਾਦੀ ਨੇ ਐਣਕ ਉਤਾਰਦਿਆਂ ਆਖਿਆ ਉਹ ਪੋਤੀ ਵੱਲ ਪਿੱਠ ਕਰਕੇ ਲੇਟ ਗਈ ਮੱਧਮ ਜਹੀ ਆਵਾਜ਼ ਵਿੱਚ ਉਸਨੇ ਪਤਾ ਨਹੀਂ ਕੀ ਕਿਹਾ ਉਸਨੂੰ ਮੇਰੇ ਤੋਂ ਬਿਨਾ ਹੀ ਸਵੀਟ ਫੈਮਿਲੀ ਕਿਤੇ ਮੈਂ ਬਾਦੂ ਤਾਂ ਨਹੀਂ ਲੱਗਣ ਲੱਗ ਪਈ ਫੋਟੋ ਵਿੱਚ ਮੇਰੇ ਤੋਂ ਬਿਨਾ ਹੀ ਫੈਮਿਲੀ ਸਵੀਟ ਬਣ ਗਿਆ ਇਹ ਮੈਂ ਤਾਂ ਕਦੇ ਇਸ ਨੂੰ ਕੁਝ ਨਹੀਂ ਕਿਹਾ ਸੀ ਕੋਈ ਤੰ ਕਰੇ ਕੋਈ ਟੀਰਾ ਕਰੀ ਆਗਰਾ ਦਾ ਘਰ ਹੈ ਪਰ ਬਣਾਇਆ ਤਾਂ ਮੈਂ ਹੀ ਐ ਕਿੰਨੀਆਂ ਔਖਾਂ ਕੱਟ ਕੇ ਕੀ ਮੈਂ ਪਰਿਵਾਰ ਦਾ ਹਿੱਸਾ ਨਹੀਂ ਹੈ ਫਿਰ ਦਾਦੀ ਸਾਹਮਣੇ ਕੰਨ ਤੇ ਲੱਗੀ ਆਪਣੇ ਪਤੀ ਦੀ ਤਸਵੀਰ ਵੱਲ ਦੇਖਣ ਲੱਗ ਪਈ ਉਸ ਨੂੰ ਦੁਨੀਆ ਛੱਡ ਕੇ ਗਏ ਨੂੰ 30 ਸਾਲ ਹੋ ਗਏ ਸਨ ਦੋਵੇਂ ਬੱਚੇ ਬਹੁਤ ਛੋਟੇ ਸਨ ਜਿਹੜੀਆਂ ਮੁਸ਼ਕਲਾਂ ਨਾਲ ਉਸਨੇ ਬੱਚਿਆਂ ਨੂੰ ਪਾਲਿਆ ਅਤੇ ਪੜਾਇਆ ਸਭ ਅੱਖਾਂ ਅੱਗੇ ਆ ਗਿਆ ਬੱਚਿਆਂ ਦੀ ਸਲਾਮਤੀ ਲਈ ਉਹ ਨੰਗੇ ਪੈਰੀ ਧਾਰਮਿਕ ਸਥਾਨਾਂ ਤੇ ਜਾ ਕੇ ਨੱਕ ਰਗੜਦੀ ਪੜਾ ਕੇ ਨੌਕਰੀਆਂ ਕਰਨ ਦੇ ਕਾਬਲ ਬਣਾਇਆ ਪੋਤੀ ਨੂੰ ਉਸਨੇ ਰਾਤਾਂ ਜਾਗ-ਜਾਗ ਪਾਲਿਆ ਸੀ ਆਪਣੀ ਢਿੱਡੋ ਜੰਮੀ ਔਲਾਦ ਵਾਂਗ ਹੀ ਘਰ ਦੇ ਕੰਮ ਵੀ ਉਸਨੇ ਛੱਡੇ ਨਹੀਂ ਸਨ ਅੱਧੇ ਕੰਮ ਉਹ ਖੁਸ਼ੀ-ਖੁਸ਼ੀ ਕਰ ਦਿੰਦੀ ਸੀ ਆਖਰੀ ਕਿ ਹੱਥ ਪੈਰ ਚੱਲਦੇ ਰਹਿਣ ਤਾਂ ਸਰੀਰ ਵੀ ਠੀਕ ਰਹਿੰਦਾ ਹੈ ਅੱਜ ਉਸ ਨੂੰ ਸਰੀਰ ਵੀ ਥੱਕਿਆ-ਥੱਕਿਆ ਲੱਗ ਰਿਹਾ ਸੀ ਉਸ ਨੂੰ ਜਾਪ ਰਿਹਾ ਸੀ ਜਿਵੇਂ ਚਿਰਾਂ ਤੋਂ ਬਿਮਾਰ ਹੋਵੇ ਉਸ ਦੀਆਂ ਸਾਰੀਆਂ ਪੀੜਾਂ ਹਰੀਆਂ ਹੋ ਗਈਆਂ ਹੋਣ ਬਾਰ-ਬਾਰ ਸਵੀਟ ਫੈਮਿਲੀ ਵਿੱਚ ਆਪਣੇ ਆਪ ਨੂੰ ਲੱਭਦੀ ਉਠਣ ਲੱਗਿਆਂ ਉਸ ਨੂੰ ਕਮਜ਼ੋਰੀ ਮਹਿਸੂਸ ਹੋਈ ਨੋਸ ਦੇ ਕੰਮਰੇ ਵਿੱਚ ਆਈ ਉਸ ਦਾ ਨੋ ਨੂੰ ਬੁਲਾਉਣ ਨੂੰ ਜੀ ਨਾ ਕੀਤਾ ਗਵੰਡਣਾ ਦੀਆਂ ਗੱਲਾਂ ਚੇਤੇ ਆਉਣ ਲੱਗੀਆਂ ਜਿਹੜੀਆਂ ਆਖਦੀਆਂ ਹੁੰਦੀਆਂ ਸਨ ਜਿੰਨਾ ਮਰਜ਼ੀ ਉਰਲਾ ਲਵੋ ਨੋਹਾ ਕਦੇ ਵੀ ਧੀਆ ਨਹੀਂ ਬਣ ਸਕਦੀਆਂ ਧੀਆ ਕਿਉਂ ਬਣਾਉਣਾ ਹੈ ਨੋਹਾ ਹੀ ਰਹਿਣ ਦਿਓ ਨਾ ਨੋਹਾ ਵੀ ਤਾਂ ਪਿਆਰੀਆਂ ਹੁੰਦੀਆਂ ਨੇ ਉਹ ਹੱਸ ਕੇ ਆਖ ਦਿੰਦੀ ਸੀ ਅੱਜ ਉਹਨੂੰ ਲੱਗ ਰਿਹਾ ਸੀ ਸ਼ਾਇਦ ਉਹ ਹੀ ਸੱਚ ਕਹਿੰਦੀਆਂ ਸੀ ਉਹ ਆਪਣੇ ਆਪ ਨੂੰ ਕੋਸ ਰਹੀ ਸੀ ਕਦੇ ਸੋਚਦੀ ਐਨੀ ਬੁਰੀ ਵੀ ਨਹੀਂ ਉਸ ਦਿਨੋਂ ਠੀਕ ਤਾਂ ਚੱਲ ਰਿਹਾ ਹੈ ਪਰਿਵਾਰ ਫਿਰ ਗਵੰਟਰਾ ਦੀਆਂ ਗੱਲਾਂ ਪਾਰੂ ਹੋ ਜਾਂਦੀਆਂ ਫਿਰ ਸੋਚਦੀ ਗੌਂੜਾ ਠੀਕ ਤਾਂ ਆਖਦੀਆਂ ਸਨ ਮੈਂ ਨਹੀਂ ਉਸ ਨੂੰ ਕਦੇ ਕੁਝ ਕਿਹਾ ਜਿਸ ਦਿਨ ਆਖ ਦਿੱਤਾ ਉਸ ਦਿਨ ਪਤਾ ਨਹੀਂ ਕੀ ਕੀ ਸੁਣਨਾ ਪਊ ਮੈਂ ਸੱਚੀ ਕਮਲੀ ਆ ਜਿਨੇ ਆਉਂਦੀ ਨੂੰ ਸਿਰ ਤੇ ਬਿਠਾ ਲਿਆ ਆਪਣੀ ਨੋ ਨੂੰ ਅੱਜ ਮੈਂ ਪਰਿਵਾਰ ਵਿੱਚੋਂ ਕੱਢ ਕੇ ਬਗਾਹ ਮਾਰੀ ਹੁਣ ਮੈਂ ਕਿੱਥੇ ਜਾਵਾਂ ਮੈਨੂੰ ਵੀ ਬੁਲਾ ਲੈ ਹੁਣ ਆਪਣੇ ਕੋਲ ਉਹ પતિ ਦੀ ਫੋਟੋ ਵੱਲ ਦੇਖ ਕੇ ਮਾਣਹੀ ਮਾਣਾ ਉਸ ਨਾਲ ਗੱਲਾਂ ਕਰ ਰਹੀ ਸੀ ਉਸ ਦੀਆਂ ਅੱਖਾਂ ਭਰ ਆਈਆਂ ਇੱਕ ਅੱਖ ਦਾ ਪਾਣੀ ਡੁੱਲ ਗਿਆ ਤੇ ਦੂਜੀ ਦਾ ਪਹਿਲਾਂ ਹੀ ਉਸ ਨੇ ਦੁਪੱਟੇ ਨਾਲ ਸਮੀਟ ਲਿਆ ਸੀ ਪੋਤੀ ਨੇ ਦੋ ਤਿੰਨ ਵਾਰ ਦਾਦੀ ਦਾ ਮੂੰਹ ਚੁੰਮਣ ਦੀ ਕੋਸ਼ਿਸ਼ ਕੀਤੀ ਪਰ ਉਸ ਨੇ ਪਰੇ ਨੂੰ ਧੱਕ ਦਿੱਤਾ ਪੋਤੀ ਆਮ ਕਰਕੇ ਦਾਦੀ ਨਾਲ ਹੀ ਸ਼ਰਾਰਤਾਂ ਕਰਦੀ ਕਿਉਂਕਿ ਮਾਪਿਓ ਦੋਵੇਂ ਨੌਕਰੀ ਕਰਦੇ ਸਨ ਦਾਦੀ ਕੀ ਹੋ ਗਿਆ ਪੋਤੀ ਨੇ ਰੋਣਾ ਜਿਹਾ ਮੂੰਹ ਬਣਾ ਕੇ ਦਾਦੀ ਨੂੰ ਪੁੱਛਿਆ ਮੈਨੂੰ ਛੇੜ ਨਾ ਮੇਰਾ ਮਨ ਠੀਕ ਨਹੀਂ ਉਸ ਨੇ ਕੁੜੀ ਵੱਲੋਂ ਮੂੰਹ ਫੇਰ ਦਿਆਂ ਆਖਿਆ ਕੁੜੀ ਚੁੱਪ ਹੋ ਗਈ ਮੋਬਾਈਲ ਤੇ ਗੇਮ ਖੇਡਦੀ ਖੇਡਦੀ ਥੋੜੀ ਬੇਦਰ ਬਾਅਦ ਆਪਣੀ ਦਾਦੀ ਵੱਲ ਦੇਖ ਲੈਂਦੀ ਸੀ ਉਹ ਦਾਦੀ ਆ ਦੇਖੋ ਪਹਿਲੀ ਫੋਟੋ ਤੋਂ ਪੀ ਘੈਂਟ ਕੁੜੀ ਨੇ ਦਾਦੀ ਨੂੰ ਐਨਕ ਪਵਾਉਂਦਿਆਂ ਕਿਹਾ ਮੈਂ ਨਹੀਂ ਦੇਖਣੀ ਫੇਰ ਦੇਖ ਲਉਂ ਪਰ ਕੁੜੀ ਦੀ ਜਿੱਦ ਮੁਰੇ ਦਾਦੀ ਦੀ ਇੱਕ ਨਾ ਚੱਲੀ। ਉਹਨੇ ਉੱਤਰੇ ਜਿਹੇ ਚਿਹਰੇ ਨਾਲ ਫੇਰ ਐਨਕ ਲਾਈ। ਦਾਦੀ ਆਹ ਦੇਖੋ ਤੁਸੀਂ ਇੱਥਾਂ ਲਿਖਿਆ ਮੇਰੇ ਪਿਆਰੇ ਪਰਿਵਾਰ ਦੀ ਉਹ ਸਖਸੀਅਤ ਜਿਹਦੀ ਮਿਹਨਤ ਅਤੇ ਦੁਆਵਾਂ ਸਦਕਾ ਅਸੀਂ ਸਾਰੇ ਖੁਸ਼ ਹਾਂ। ਪਹਿਲਾਂ ਮੈਂ ਗੇਮ ਖੇਡ ਰਹੀ ਸੀ ਇਸ ਕਰਕੇ ਇਹ ਫੋਟੋ ਤੈਨੂੰ ਦਿਖਾਉਣੀ ਰਹਿ ਗਈ ਸੀ। ਦਾਦੀ ਦੇ ਚਿਹਰੇ ਤੇ ਮੁਸਕਰਾਹਟ ਆਉਣ ਲੱਗੀ। ਉਹ ਬਾਰ-ਬਾਰ ਪੜ ਰਹੀ ਸੀ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਚਮਕ ਆ ਗਈ ਸੀ ਸੱਚੀ ਉਸ ਦੀ ਫੋਟੋ ਬੜੀ ਟੌਰ ਵਾਲੀ ਸੀ ਸੂਟ ਵੀ ਬੜਾ ਸੋਹਣਾ ਚੱਇਆ ਸੀ ਦੁਪੱਟੇ ਦੇ ਚਾਰੇ ਪਾਸੇ ਬਰੀਕ-ਬਰੀਕ ਕਢਾਈ ਸੀ ਇਹ ਸੂਟ ਵੀ ਤਾਂ ਉਹ ਨੂਨੇ ਧੱਕੇ ਨਾਲ ਹੀ ਲੈ ਕੇ ਦਿੱਤਾ ਸੀ ਆਖਦੀ ਸੀ ਮੰਮੀ ਸੋਹਣੇ-ਸੋਹਣੇ ਕੱਪੜੇ ਪਾਇਆ ਕਰੋ ਦੇਖਣ ਵਾਲਾ ਕੀ ਕਹੂਗਾ ਨੂਹ ਬੁੱਤ ਸਰਕਾਰੀ ਨੌਕਰੀ ਕਰਦੇ ਨੇ ਮਾਂ ਉਹੀ ਕਸੇ ਪਿਟੇ ਕੱਪੜੇ ਪਾਈ ਫਰਦੀ ਐ ਕੱਪੜਾ ਲਿੜਾ ਜੁੱਤੀ ਜੋੜਾ ਨੋ ਨੇ ਤਾਂ ਕਦੇ ਕਸਰ ਨਹੀਂ ਛੱਡੀ ਨਾਲੇ ਜਿਹਨੂੰ ਲੋਕ ਲਾਜ ਦੀ ਪ੍ਰਵਾਹ ਹੋਵੇ ਉਹ ਆਪਣੇ ਫਰਜ਼ਾਂ ਤੋਂ ਨਹੀਂ ਭਜਦਾ ਹੁੰਦਾ ਕੁਝ ਸਮਾਂ ਦਾਦੀ ਫੋਟੋ ਦੇਖਦੀ ਰਹੀ ਫਿਰ ਉਸਨੇ ਮਾਇਰ ਕੁੜੀ ਵੱਲ ਵਧਾ ਦਿੱਤਾ ਨਹੀਂ ਦਾਦੀ ਹੁਣ ਮੈਂ ਆਪਣੀ ਕਿਤਾਬ ਪੜਨ ਲੱਗੀ ਹਾਂ ਮੈਂ ਵੀ ਕਿੰਨੀ ਕਮੜੀਆਂ ਪਤਾ ਨਹੀਂ ਕੀ ਕੀ ਪੁੱਠਾ ਸਿੱਧਾ ਸੋਚੀ ਜਾ ਰਹੀ ਸੀ ਬੰਤੋ ਦੀ ਨੂੰ ਆਪਣੇ ਜਵਾਕਾਂ ਨੂੰ ਬੰਤੋ ਦੇ ਕੋਲ ਵੀ ਨਹੀਂ ਲੱਗਣੰਦੀ ਮੇਰੀ ਨੂੰ ਨੇ ਕਦੇ ਨਹੀਂ ਰੋਕਿਆ ਕੋਈ ਪ੍ਰੋਗਰਾਮ ਹੋਵੇ ਭਾਵੇਂ ਘਰ ਵਿੱਚ ਭਾਵੇਂ ਇਹਦੇ ਪਿੱਕਿਆਂ ਤੇ ਮੈਨੂੰ ਪੂਰਾ ਮਾਣ ਦਿੰਦੇ ਨੇ ਹੋਰ ਮੈਨੂੰ ਕੀ ਚਾਹੀਦਾ ਜੇ ਮੁੰਡਾ ਮੈਨੂੰ ਕਈ ਵਾਰ ਖੀਦਦਾ ਉਹਨੂੰ ਆਖ ਦਿੰਦੀ ਹੈ ਕਿ ਮੰਮੀ ਨੂੰ ਆਦਰ ਨਾਲ ਬੋਲਿਆ ਕਰੋ ਬਸ ਕਦੇ-ਕਦੇ ਚੁੱਪ ਜਹੀ ਹੋ ਜਾਂਦੀ ਹੈ ਉਦੋਂ ਪਤਾ ਨਹੀਂ ਕੀ ਹੋ ਜਾਂਦਾ ਇਸ ਨੂੰ ਮਾਂ ਆਖਦੀ ਹੁੰਦੀ ਸੀ ਕੁੜੀਆਂ ਦੇ ਅੰਦਰ ਕਈ ਖਾਨੇ ਬਣੇ ਹੁੰਦੇ ਨੇ ਦਰਦ ਸਮਾਉਣ ਲਈ ਪੇਕਿਆਂ ਦਾ ਦਰਦ ਸਹੁਰਿਆਂ ਸਾਹਮਣੇ ਨਹੀਂ ਦੱਸਦੀਆਂ ਕਿ ਕੱਲ ਨੂੰ ਕੀ ਪਤਾ ਹੈ ਕਿਹੜੀ ਗੱਲ ਦਾ ਮੇਣਾ ਬਣਾ ਕੇ ਮਾਰ ਦੇਣ ਸਹੁਰਿਆਂ ਦਾ ਪੇਤ ਪੇਕਿਆਂ ਕੋਲ ਨਹੀਂ ਦਿੰਦੀਆਂ ਪੇਕਿਆਂ ਦੀ ਚੰਗਿਆਈ ਨਾਲ ਸਹੁਰੇ ਘਰ ਵਿੱਚ ਆਦਰ ਮਿਲਦਾ ਹੈ ਤੇ ਸਹੁਰਿਆਂ ਦੇ ਚੰਗੇ ਹੋਣ ਨਾਲ ਪੇਕੇ ਘਰ ਮਾਣ ਮਿਲਦਾ ਹੈ ਪਰ ਪਾਰ ਇਹ ਗੱਲਾਂ ਤਾਂ ਪਿੱਛੇ ਛੁੱਟ ਗਈਆਂ ਹੁਣ ਤਾਂ ਪਰਿਵਾਰ ਦੇ ਜੀਆਂ ਨੂੰ ਅਜੇ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਰਿਸ਼ਤੇਦਾਰਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ ਫੋਨ ਦਾ ਬਟਨ ਦੱਬਣ ਲੱਗਿਆ ਸਕਿੰਟ ਵੀ ਨਹੀਂ ਲੱਗਦਾ ਦੇਖਦਿਆਂ ਦੇਖਦਿਆਂ ਸਭ ਬਦਲ ਗਿਆ ਮੈਂ ਵੀ ਬਦਲ ਗਈ ਸਾਂ ਅੱਜ ਤਾਂ ਭਾਵੇਂ ਥੋੜੀ ਦੇਰ ਲਈ ਹੀ ਸਿਰਫ ਇੱਕ ਫੋਟੋ ਨੂੰ ਦੇਖ ਕੇ ਮੈਂ ਸਭ ਕੁਝ ਭੁੱਲ ਚਲੀ ਸੀ ਕਿ ਮੇਰੇ ਬੱਚੇ ਮੇਰੀ ਹਰ ਲੋੜ ਦਾ ਕਿੰਨਾ ਖਿਆਲ ਰੱਖਦੇ ਨੇ ਮੈਂ ਤਾਂ ਲੋਕਾਂ ਦੀਆਂ ਮਾਵਾਂ ਨੂੰ ਸਮਝਾਉਂਦੀ ਹੁੰਦੀ ਸੀ ਜਿਵਾ ਕੌਣ ਸਾਰਾ ਦਿਨ ਮਾਵਾਂ ਦੇ ਦੁਆਲੇ ਹੀ ਘੁੰਮਦੇ ਰਹਿਣ ਉਹਨਾਂ ਨੇ ਆਪਣੇ ਕੰਮ ਵੀ ਕਰਨੇ ਹੁੰਦੇ ਨੇ ਹਾਂ ਬਣਦਾ ਸਤਕਾਰ ਹਰ ਬਜ਼ੁਰਗ ਨੂੰ ਮਿਲਣਾ ਚਾਹੀਦਾ ਹੈ ਫਿਰ ਮੈਨੂੰ ਤਾਂ ਮਿਲ ਹੀ ਰਿਹਾ ਕੁਝ ਸਮਾਂ ਪਹਿਲਾਂ ਦਾਦੀ ਦੇ ਅੰਦਰ ਪੈਦਾ ਹੋਇਆ ਰਿਸ਼ਤਿਆਂ ਨੂੰ ਮਾਰਨ ਵਾਲਾ ਜ਼ਹਿਰ ਹੌਲੀ-ਹੌਲੀ ਆਪਣੇ ਪਰਿਵਾਰ ਲਈ ਦੁਆਵਾਂ ਵਿੱਚ ਬਦਲ ਰਿਹਾ ਸੀ ਹੁਣ ਇੱਕ ਟੁੱਕ ਦਾਦੀ ਆਪਣੀ ਪੋਤੀ ਵੱਲ ਦੇਖ ਰਹੀ ਸੀ ਉਸ ਲਈ ਪਿਆਰ ਉਮੜ ਰਿਹਾ ਸੀ ਦਾਦੀ ਆਪਣੀ ਪੋਤੀ ਨੂੰ ਪੁੱਛਦੀ ਹੈ ਕਿੰਨਾ ਕੁ ਕੰਮ ਰਹਿ ਗਿਆ ਪੁੱਤ ਤੇਰਾ ਦਾਦੀ ਨੇ ਪੁੱਛਿਆ ਬਸ 2 ਮਿੰਟ ਦਾ ਰਹਿ ਗਿਆ ਕੁੜੀ ਨੇ ਦੋ ਉਂਗਲਾਂ ਖੜੀਆਂ ਕਰਕੇ ਆਖ ਦਿੱਤਾ ਓੜੀਕ ਰਹੀ ਸੀ ਕਦੋਂ ਉਸ ਦੀ ਲਾਡਲੀ ਪੋਤੀ ਦਾ ਕੰਮ ਖਤਮ ਹੋਵੇ ਅਤੇ ਉਹ ਉਸ ਨੂੰ ਕੋਲ ਬੁਲਾਵੇ ਕੰਮ ਖਤਮ ਕਰਕੇ ਕੁੜੀ ਨੇ ਕਿਤਾਬਾਂ ਕਾਪੀਆਂ ਬੜੇ ਸਲੀਕੇ ਨਾਲ ਵਸਤੇ ਵਿੱਚ ਪਾਈਆਂ ਉਹ ਥੋੜਾ ਜਿਹਾ ਝਿਜਕਦੀ ਦਾਦੀ ਕੋਲ ਬਿਨਾਂ ਬੁਲਾਏ ਹੀ ਆ ਗਈ ਦਾਦੀ ਦਾ ਹੱਥ ਫੜ ਕੇ ਉਸ ਦੀਆਂ ਉਂਗਲਾਂ ਨਾਲ ਖੇਡ ਰਹੀ ਸੀ ਫਿਰ ਆਪਣੇ ਹੱਥ ਨਾਲ ਹੱਥ ਜੋੜ ਕੇ ਦੇਖਣ ਲੱਗੀ ਉਹ ਸੋਚ ਰਹੀ ਸੀ ਬੱਚੇ ਦੀ ਸ਼ੋਅ ਵਿੱਚ ਕਿੰਨਾ ਆਨੰਦ ਹੁੰਦਾ ਹੈ ਮੇਰਾ ਦਿਮਾਗ ਪਤਾ ਨਹੀਂ ਕਿਹੜੇ ਪੁੱਠੇ ਰਾਹ ਤੇ ਤੁਰ ਚੱਲਿਆ ਸੀ ਮੇਰਾ ਹੱਥ ਅਜੇ ਵੀ ਛੋਟਾ ਹੈ ਤੁਹਾਡੇ ਹੱਥ ਨਾਲੋਂ ਕੁੜੀ ਨੇ ਮੂੰਹ ਜਹਾ ਫਲਾ ਕੇ ਕਿਹਾ ਦਾਦੀ ਨੇ ਥੋਮ ਹੱਥਾਂ ਨਾਲ ਕੁੜੀ ਨੂੰ ਨੇੜੇ ਕੀਤਾ ਤੇ ਉਸ ਦਾ ਮੱਥਾ ਚੁੰਮ ਲਿਆ ਤੇ ਪਿਆਰ ਨਾਲ ਕਿਹਾ ਅਜੇ ਮੇਰਾ ਪੁੱਤ ਛੋਟਾ ਹੈ ਇਸ ਲਈ ਦਾਦੀ ਤੁਹਾਡਾ ਮਨ ਠੀਕ ਹੋ ਗਿਆ ਬੋਤੀ ਨੇ ਦਾਦੀ ਦੀ ਛਾਤੀ ਤੇ ਆਪਣਾ ਸਿਰ ਰੱਖ ਦਿਆਂ ਆਖਿਆ ਮਨ ਦਾ ਕੀ ਹੈ ਇਹ ਤਾਂ ਕਦੇ ਕਿੱਧਰ ਨੂੰ ਘੋੜੇ ਭਜਾ ਲੈਂਦਾ ਹੈ ਅਤੇ ਕਦੀ ਕਿਧਰ ਨੂੰ ਇਹ ਤਾਂ ਡੋਬੇ ਸੋਕ ਕੇ ਹੋਈ ਰਹਿੰਦਾ ਹੈ ਇਹ ਮਨ ਦੀ ਖੇਡ ਹੈ ਸਾਰੀ ਦਾਦੀ ਨੇ ਕੁੜੀ ਦੇ ਸਿਰ ਤੇ ਹੱਥ ਫੇਰਦੇ ਆ ਕਿਹਾ ਕੁੜੀ ਨੂੰ ਭਾਵੇਂ ਦਾਦੀ ਦੀ ਪੂਰੀ ਗੱਲ ਦੀ ਸਮਝ ਨਾ ਪਈ ਪਰ ਉਹ ਖੁਸ਼ੀ ਕਿ ਦਾਦੀ ਦਾ ਮਨ ਹੁਣ ਠੀਕ ਹੋਇਆ ਗਿਆ ਹੈ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਲਾਈਕ ਸ਼ੇਅਰ ਅਤੇ ਕਮੈਂਟ ਕਰਕੇ ਜਰੂਰ ਦੱਸਣਾ ਜੀ ਕਹਾਣੀ ਨੂੰ ਅੰਤ ਤੱਕ ਸੁਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਪਲੀਜ਼ ਕਮੈਂਟ ਕਰਕੇ ਜਰੂਰ ਦੱਸਣਾ ਜੀ ਧੰਨਵਾਦ ਜੀ